ਹਾਂਜੀ ਸਟੂਡੈਂਟਸ, ਲੋਕ ਧਾਰਾ ਲੋਕ ਸਾਹਿਤ ਨਾਲ ਸੰਬੰਧਿਤ ਅਸੀਂ MCQ ਕਰ ਰਹੇ ਹਾਂ। ਪਿਛਲੀ ਵੀਡੀਓ ਦੇ ਵਿੱਚ ਪਾਰਟ 1 ਦੇ ਵਿੱਚ ਅਸੀਂ 50 MCQ ਕੀਤੇ ਨੇ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਜਾ ਕੇ ਦੇਖੋ ਤੇ ਅੱਗੇ ਅਸੀਂ 51ਵਾਂ ਜਿਹੜਾ ਸਾਡਾ MCQ ਆ ਉਹ ਕਰਾਂਗੇ। ਮਾਂ ਜੰਮੀ ਨਾ ਪੁੱਤ ਬਨੇਰੇ ਤੇ, ਬੁਝਾਰਤ ਦਾ ਕੀ ਉੱਤਰ ਆ? ਅੱਗ ਤੇ ਧੂੰਆਂ। ਕਾਫੀ ਸੌਖੇ ਨੇ ਕਈ ਤਾਂ, ਕਈ ਥੋੜ੍ਹੇ ਜਿਹੇ ਜਿਨ੍ਹਾਂ ਨੇ ਨਹੀਂ ਪਤਾ ਜਿਨ੍ਹਾਂ ਨੂੰ, ਉਹਨਾਂ ਲਈ ਔਖੇ ਨੇ। ਰੰਨ ਨਹਾ ਕੇ ਛੱਪੜ ਚੋਂ ਨਿਕਲੀ ਸੁਲਫੇ ਦੀ ਲਾਟ ਵਰਗੀ, ਇਹ ਕੀ ਹੈ? ਸੁਣਿਆ ਤਾਂ ਹੋਊ ਤੁਸੀਂ ਕਦੇ, ਪਰ ਇਹ ਕਿਹੜੀ ਵੰਨਗੀ ਆ, ਕੀ ਕਹਿੰਦੇ ਨੇ ਇਹਨੂੰ? ਟੱਪਾ। ਅਲਾਹੁਣੀ ਸ਼ਬਦ ਦੇ ਸ਼ਾਬਦਿਕ ਅਰਥ, ਸ਼ਾਬਦਿਕ ਅਰਥ ਅਲਾਹੁਣੀ ਸ਼ਬਦ ਦੇ ਕੀ ਨੇ? ਸ਼ਲਾਘਾ, ਉਸਤਤ ਤੇ ਜਸ ਗਾਇਨ। ਹਰਿਆ ਨੀ ਮਾਏ ਹਰਿਆ ਨੀ ਭੈਣੇ, ਹਰਿਆ ਤਾਂ ਭਾਗੀ ਭਰਿਆ, ਇਹ ਕੀ ਆ? ਘੋੜੀ ਆ। ਛੰਦ ਸੁਣਾਏ ਜਾਂਦੇ ਨੇ ਸਾਲੀਆਂ ਨੂੰ। ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ ਜੰਝ ਢੁੱਕਣ ਸਮੇਂ, ਢੁੱਕਣ ਮੀਨਜ਼ ਆਉਣ ਸਮੇਂ। ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਕੀ ਆ ਇਹ? ਅਖਾਣ ਆ। ਜਿਉਣਾ ਮੋੜ, ਜਿਉਣਾ ਮੋੜ ਕੀ ਆ? ਲੋਕ ਗਾਥਾ ਏ। ਬਾਪੂ ਤੇਰੇ ਕੁੜਮਾਂ ਨੇ ਗੋਰੇ ਰੰਗ ਦੀ ਕਦਰ ਨਹੀਂ ਜਾਣੀ ਵਿੱਚ ਕਿਸ ਗੱਲ ਵੱਲ ਸੰਕੇਤ ਹੈ? ਧੀ ਦੇ ਨਿਹੋਰੇ ਜਾਂ ਉਲਾਂਭੇ ਦਾ। ਹੋਲੀ ਦੇ ਤਿਉਹਾਰ ਦਾ ਆਧਾਰ ਸਰੋਤ, ਹੋਲੀ ਦੇ ਤਿਉਹਾਰ ਦਾ ਆਧਾਰ ਸਰੋਤ ਆ ਜਿਹੜਾ ਉਹ ਭਾਰਤੀ ਮਿਥਿਹਾਸ ਆ। ਪੋਹ ਦੇ ਮਹੀਨੇ ਪੰਜਾਬੀਆਂ ਦੇ ਮਨਪਸੰਦ ਪਕਵਾਨ, ਚਾਰ ਆਪਸ਼ਨ ਦਿੱਤੇ ਹੋਏ ਨੇ। ਸਾਡਾ ਉੱਤਰ ਕੀ ਆਊਗਾ? ਸਾਗ ਤੇ ਮੱਕੀ ਦੀ ਰੋਟੀ। ਫੋਕਲੋਰ ਰਸਾਲਾ ਛਪਦਾ ਹੈ। ਫੋਕਲੋਰ ਰਸਾਲਾ ਕਿੱਥੇ ਛਪਦਾ ਏ? ਕੋਲਕਾਤਾ ਵਿੱਚ। ਨਕਲਾਂ ਖੇਡਣ ਲਈ ਕਿੰਨੇ ਤਰ੍ਹਾਂ ਦੇ ਪਿੜ ਦੀ ਲੋੜ ਹੁੰਦੀ ਹੈ?
ਨਕਲਾਂ ਖੇਡਣ ਲਈ ਕਿੰਨੇ ਤਰ੍ਹਾਂ ਦੇ ਪਿੜ ਦੀ ਲੋੜ ਹੁੰਦੀ ਹੈ? ਨਕਲਾਂ ਖੇਡਣ ਲਈ ਤਿੰਨ ਤਰ੍ਹਾਂ ਦੇ ਪਿੜ ਦੀ ਲੋੜ ਹੁੰਦੀ ਹੈ। ਸੋਫੀਆ ਬਰਨ ਦੀ ਪੁਸਤਕ A Handbook of Folklore, Morphology of Folklore, Morphology of Folklore ਦਾ ਕਰਤਾ ਵਲਾਦੀਮੀਰ ਪਰਾਪ। ਛੇਤੀ ਛੇਤੀ ਵੱਧ ਕੀਕਰੇ, ਅਸਾਂ ਸੱਸ ਦਾ ਸੰਦੂਕ ਬਣਾਉਣਾ ਕੀ ਬਿਆਨ ਕਰਦਾ ਏ? ਨੂੰਹ ਸੱਸ ਦੀ ਆਪਸੀ ਕੜਵਾਹਟ। ਕੋਹ ਨਾ ਚੱਲੀ ਬਾਬਾ ਤਿਹਾਈ ਕੀ ਹੈ ਇਹ? ਅਖਾਣ। ਇੱਕੋ ਇਲਾਕੇ ਨਾਲ ਸੰਬੰਧਿਤ ਕਾਵਿ ਰੂਪ ਪ੍ਰਮੁੱਖ ਤੌਰ ਤੇ ਮਾਲਵੇ ਨਾਲ ਸੰਬੰਧਿਤ ਕਿਹੜੇ ਨੇ? ਕਲੀ ਤੇ ਕਵੀਸ਼ਰੀ। ਕਿੰਗ, ਕਿੰਗ ਕੀ ਆ? ਲੋਕ ਸਾਜ਼ ਆ। ਜਰਗ ਦੇ ਮੇਲੇ ਦਾ ਸੰਬੰਧ, ਜਰਗ ਦੇ ਮੇਲੇ ਦਾ ਸੰਬੰਧ ਕਿਹਦੇ ਨਾਲ ਆ? ਸ਼ੀਤਲਾ ਦੇਵੀ ਨਾਲ। ਛਟੀਆਂ ਖੇਡਣ ਦੀ ਰਸਮ ਵਿੱਚ ਸ਼ਾਮਲ ਹੈ ਲਾੜਾ ਤੇ ਲਾੜੀ। ਪੰਜਾਬੀ ਲੋਕ ਧਾਰਾ ਵਿਸ਼ਵਕੋਸ਼ ਡਾਕਟਰ ਵਣਜਾਰਾ ਬੇਦੀ ਕ੍ਰਿਤ ਦੀਆਂ ਸੈਂਚੀਆਂ ਹਨ। ਕਿੰਨੀਆਂ ਸੈਂਚੀਆਂ ਨੇ? 8। ਅਲਾਹੁਣੀ ਵਿੱਚ ਮੁੱਖ ਭੂਮਿਕਾ ਹੁੰਦੀ ਹੈ। ਅਲਾਹੁਣੀ ਵਿੱਚ ਮੁੱਖ ਭੂਮਿਕਾ ਕਿਹਦੀ ਹੁੰਦੀ ਹੈ? ਨੈਣ ਦੀ। ਦੰਤ ਕਥਾ ਦਾ ਆਧਾਰ ਹੈ। ਦੰਤ ਕਥਾ ਦਾ ਕੀ ਆਧਾਰ ਆ? ਇਤਿਹਾਸ ਤੇ ਮਿੱਥ। ਕਾਰਜਗਤ ਗੀਤ ਗਾਏ ਜਾਂਦੇ ਹਨ। ਕਾਰਜਗਤ ਗੀਤ ਗਾਏ ਜਾਂਦੇ ਹਨ ਬੇੜੀ ਚਲਾਉਣ ਸਮੇਂ। ਸੰਗਰਾਂਦ ਨਾਲ ਸੰਬੰਧਿਤ ਪ੍ਰਸਿੱਧ ਮੇਲਾ ਮਾਘੀ ਦਾ, ਜਿਹਨੂੰ ਮਕਰ ਸੰਕ੍ਰਾਂਤੀ ਕਹਿੰਦੇ ਆ। ਗਿੱਧਾ ਪੁਸਤਕ ਦਾ ਰਚੀਤਾ, ਗਿੱਧਾ ਪੁਸਤਕ ਦਾ ਰਚੇਤਾ ਕੌਣ ਆ? ਦਵਿੰਦਰ ਸਤਿਆਰਥੀ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲਮ ਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਇਹ ਬੁਝਾਰਤ ਦਾ ਸਹੀ ਉੱਤਰ ਕੀ ਹੈ? ਟਿੰਡਾਂ।
ਨਿੱਕੀ ਜਿਹੀ ਘੜੀ ਰਾਣੀ ਵੀ ਨਾਤੀ, ਰਾਜਾ ਵੀ ਨਹਾਤਾ, ਪਰ ਫਿਰ ਵੀ ਭਰੀ ਦੀ ਭਰੀ। ਬੁਝਾਰਤ ਦਾ ਉੱਤਰ ਕੀ ਹੈ? ਸੁਰਮੇਦਾਨੀ। ਅੱਲੜ ਬੱਲੜ ਬਾਵੇ ਦਾ, ਬਾਵਾ ਪੂਣੀਆਂ ਲਿਆਵੇਗਾ, ਇਹ ਕੀ ਹੈ? ਲੋਰੀ। ਸੁਆਂਗ ਕੀ ਆ? ਲੋਕ ਨਾਟਕ। ਪੰਚਤੰਤਰ ਦੀਆਂ ਕਹਾਣੀਆਂ ਦਾ ਸੰਬੰਧ ਕਿਹਦੇ ਨਾਲ ਆ? ਪੰਚਤੰਤਰ ਦੀਆਂ ਕਹਾਣੀਆਂ ਨੀਤੀ ਨਾਲ। ਪਾਣੀ ਵਾਰ ਬੰਨੇ ਦੀਏ ਮਾਏ ਗੀਤ ਕਿਸ ਸਮੇਂ ਗਾਇਆ ਜਾਂਦਾ ਏ? ਡੋਲੀ ਆਉਣ ਸਮੇਂ। ਦੰਤ ਕਥਾ ਦਾ ਆਧਾਰ ਬੁਨਿਆਦੀ ਸਰੋਤ ਹੈ। ਦੰਤ ਕਥਾ ਦਾ ਆਧਾਰ ਤੇ ਬੁਨਿਆਦੀ ਸਰੋਤ ਕਿਹੜਾ ਏ? ਮਿਥਿਹਾਸ। ਪੰਜਾਬ ਪੁਸਤਕ ਦਾ ਸੰਪਾਦਕ, ਪੰਜਾਬ ਪੁਸਤਕ ਦਾ ਸੰਪਾਦਕ ਕੌਣ ਆ? ਮਹਿੰਦਰ ਸਿੰਘ ਰੰਧਾਵਾ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵਰੇ, ਇਹ ਕੀ ਆ? ਘੋੜੀ। ਅਲਾਹੁਣੀ ਕਿਸ ਸਮੇਂ ਦਾ ਗੀਤ ਹੈ? ਮਰਨ ਸਮੇਂ ਦਾ। ਦੁੱਲਾ ਭੱਟੀ ਦੀ ਲੋਕ ਗਾਥਾ ਕਿਸ ਤਿਉਹਾਰ ਤੇ ਗਾਈ ਜਾਂਦੀ ਹੈ? ਸਭ ਨੂੰ ਪਤਾ ਹੋਊਗਾ ਇਸ ਦਾ ਉੱਤਰ, ਲੋਹੜੀ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਲੋਕ ਗੀਤ ਕਿਸ ਲੋਕ ਗਾਥਾ ਨਾਲ ਸੰਬੰਧਿਤ ਆ? ਦੁੱਲਾ ਭੱਟੀ ਨਾਲ। ਘੋੜੀ ਦਾ ਗੀਤ ਗਾਇਆ ਜਾਂਦਾ ਏ ਭੈਣ ਵੱਲੋਂ। ਕੋਠੇ ਤੇ ਗੰਨਾ ਵੀਰ ਮੇਰਾ ਲੰਮਾ, ਇਹ ਕੀ ਆ? ਥਾਲ। ਬਾਤਾਂ ਮੁੱਢ ਕਦੀਮ ਦੀਆਂ ਪੁਸਤਕ ਦਾ ਲੇਖਕ ਕੌਣ ਆ? ਇਸ ਪੁਸਤਕ ਦਾ ਲੇਖਕ ਆ ਬੇਦੀ, ਵਣਜਾਰਾ ਬੇਦੀ। ਲੋਕ ਕਾਵਿ ਰੂਪ ਥਾਲ ਨਾਲ ਸੰਬੰਧ ਹੈ। ਕਿਹੜਾ ਰੂਪ ਸੰਬੰਧ ਹੈ? ਲੋਕ ਖੇਡ ਨਾਲ। ਪੋਹ ਰਿੱਧੀ ਮਾਘ ਖਾਧੀ, ਇਸ ਅਖੌਤ ਦਾ ਸੰਬੰਧ ਕਿਹਦੇ ਨਾਲ ਆ?
ਲੋਹੜੀ ਨਾਲ। ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਇਹ ਲੋਕ ਉਕਤੀ ਦਾ ਸੰਬੰਧ ਕਿਹੜੀ ਸਦੀ ਨਾਲ ਹੈ? 18ਵੀਂ ਸਦੀ ਨਾਲ। ਬਾਪੂ ਤੇਰੇ ਕੁੜਮਾਂ ਨੇ ਗੋਰੇ ਰੰਗ ਦੀ ਕਦਰ ਨਹੀਂ ਜਾਣੀ, ਇਹ ਕੀ ਹੈ? ਬੋਲੀ ਹੈ। ਪਿੰਡ ਨੂੰ ਅੱਗ ਲੱਗੀ ਕੁੱਕੜ ਦਾਣੇ ਚੁਗਣ, ਇਹ ਕੀ ਹੈ? ਅਖਾਣ। ਨਿੱਕੀ ਨਿੱਕੀ ਸੂਈ ਵੱਟਵਾਂ ਧਾਗਾ ਤੇ ਕੋਠਾ ਕਿਉਂ ਨੀਵਿਆਂ, ਇਹ ਦੋਵੇਂ ਕੀ ਨੇ? ਸੁਹਾਗ। ਲੋਕ ਗਾਥਾ ਕੀ ਹੁੰਦੀ ਹੈ? ਲੋਕ ਗਾਥਾ ਸੂਰਮਗਤੀ ਦਾ ਗੀਤ। ਲੋਕ ਸਾਹਿਤ ਨੂੰ ਨਿਮਨ ਸਾਹਿਤ ਕਿਹਾ ਕਿਹਨੇ ਕਿਹਾ ਲੋਕ ਸਾਹਿਤ ਨੂੰ ਨਿਮਨ ਸਾਹਿਤ? ਨਿਮਨ ਮੀਨਜ਼ ਨੀਵੇਂ ਦਰਜੇ ਦਾ ਸਾਹਿਤ। ਸੰਤ ਸਿੰਘ ਸੇਖੋਂ ਨੇ। ਤੈਨੂੰ ਤਾਪ ਚੜ੍ਹੇ ਮੈਂ ਹੂੰਗਾ ਦਾ ਕਿਹੜਾ ਲੋਕ ਕਾਵਿ ਰੂਪ ਹੈ? ਟੱਪਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਇਹ ਕੀ ਹੈ? ਸੁਹਾਗ। ਪਿਆਰ ਗੀਤ, ਪਿਆਰ ਗੀਤ ਹੈ ਮਾਹੀਆ। ਲੋਕ ਗਾਥਾ, ਲੋਕ ਗਾਥਾ ਕੀ ਹੁੰਦੀ ਆ? ਵਰਣਾਤਮਕ ਹੁੰਦੀ ਆ। ਤੱਥ ਤੇ ਮਿੱਥ ਦਾ ਸੁਮੇਲ, ਤੱਥ ਤੇ ਮਿੱਥ ਦਾ ਸੁਮੇਲ ਬਣ ਕੇ ਕੀ ਹੁੰਦਾ ਏ? ਦੰਤ ਕਥਾ ਬਣਦੀ ਹੈ, ਜਿਹਦੇ ਵਿੱਚ ਕੁਛ ਤੱਥ ਹੁੰਦੇ ਨੇ, ਸੱਚਾਈਆਂ ਹੁੰਦੀਆਂ ਤੇ ਕੁਛ ਆਪਣੀਆਂ ਬਣੀਆਂ ਹੋਈਆਂ ਗੱਲਾਂ ਹੁੰਦੀਆਂ ਨੇ ਲੋਕਾਂ ਦੀਆਂ, ਉਹਨੂੰ ਦੰਤ ਕਥਾ ਬੋਲਦੇ ਨੇ। ਲੋਕ ਕਥਾ ਦਾ ਪ੍ਰਮੁੱਖ ਤੱਥ, ਲੋਕ ਕਥਾ ਦਾ ਪ੍ਰਮੁੱਖ ਤੱਤ ਕਿਹੜਾ ਏ? ਬਿਰਤਾਂਤ। ਬਿਰਤਾਂਤ ਦੇ ਆਧਾਰਿਤ ਹੁੰਦੀ ਆ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜ੍ਹੀ, ਇਹ ਕੀ ਆ? ਅਖਾਣ ਆ। ਇਹ ਕਿਤਾਬਾਂ 'ਚ ਆਮ ਤੌਰ 'ਤੇ ਆਉਂਦੇ ਨੇ ਅਖਾਣ, ਪੰਜਾਬੀ ਭਾਸ਼ਾ ਦੀਆਂ ਪੁਸਤਕਾਂ ਨੇ ਜਿਹੜੀਆਂ ਗ੍ਰਾਮਰ ਦੇ ਵਿੱਚ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਸ ਉਕਤੀ ਦਾ ਸੰਬੰਧ ਕਿਹੜੀ ਸਦੀ ਨਾਲ ਹੈ? 18ਵੀਂ ਸਦੀ ਨਾਲ ਹੈ ਇਸ ਦਾ ਸੰਬੰਧ। ਮਾਘੀ ਦਾ ਮੇਲਾ ਮਸ਼ਹੂਰ, ਮਾਘੀ ਦਾ ਮੇਲਾ ਕਿੱਥੇ ਦਾ ਮਸ਼ਹੂਰ ਆ? ਮੁਕਤਸਰ ਦਾ। ਪਰੀ ਕਥਾਵਾਂ ਵਿੱਚ ਪ੍ਰਮੁੱਖ ਤੱਤ ਹੁੰਦਾ ਏ, ਕਿਹੜਾ ਤੱਤ ਹੁੰਦਾ ਏ? ਪਰਾਸਰੀਰਕ ਅੰਸ਼। ਕਿਹੜਾ ਕਵੀ ਲੋਕ ਸ਼ਬਦਾਵਲੀ ਦੀ ਵਰਤੋਂ ਵਧੇਰੇ ਕਰਦਾ ਏ?
ਕਿਹੜਾ ਕਵੀ ਲੋਕ ਸ਼ਬਦਾਵਲੀ ਦੀ ਵਰਤੋਂ ਕਰਦਾ ਏ ਆਪਣੀਆਂ ਰਚਨਾਵਾਂ ਦੇ ਵਿੱਚ? ਸ਼ਿਵ ਕੁਮਾਰ ਬਟਾਲਵੀ। ਹੱਥਾਂ ਤੇ ਸਰ੍ਹੋਂ ਜਮਾਉਣੀ ਕੀ ਹੈ? ਇਹ ਮੁਹਾਵਰਾ ਏ। ਵਿਆਹ ਸਮੇਂ ਦੀ ਰਸਮ ਦੌਰਾਨ ਪਾਣੀ ਕੌਣ ਵਾਰ ਕੇ ਪੀਂਦਾ ਏ? ਆਮ ਇਹ ਤੁਸੀਂ ਜਾਣਦੇ ਹੋ ਸਾਰੇ, ਮਾਂ। ਦੋ ਪੱਤਰ ਅਨਾਰਾਂ ਦੇ, ਸਾਡਾ ਦੁੱਖ ਸੁਣ ਸੁਣ ਕੇ ਰੋਂਦੇ ਪੱਥਰ ਪਹਾੜਾਂ ਦੇ। ਇਸ ਪੰਕਤੀ ਵਿੱਚ ਦੋ ਪੱਤਰ ਅਨਾਰਾਂ ਦੇ ਕੀ ਹੈ? ਪ੍ਰਤੀਕ ਹੈ। ਭੇਂਟ ਕੀ ਆ? ਭੇਂਟ ਜਿਹੜੀ ਗਾਈ ਜਾਂਦੀ ਆ, ਲੋਕ ਗੀਤ ਦਾ ਰੂਪ ਆ। ਕੀਰਨਾ ਦੇ ਨਾਲ ਮਿਲਦਾ ਹੋਰ ਲੋਕ ਕਾਵਿ ਰੂਪ ਕਿਹੜਾ ਏ? ਅਲਾਹੁਣੀ। ਹੇਅਰਾ ਕਦੋਂ ਗਾਇਆ ਜਾਂਦਾ ਏ? ਵਿਆਹ ਸਮੇਂ। ਛੰਦ ਸੁਣਾਉਂਦਾ ਏ, ਕੌਣ ਸੁਣਾਉਂਦਾ ਏ ਛੰਦ? ਜੀਜਾ। ਜਿਉਣਾ ਮੋੜ ਕਿਸ ਇਲਾਕੇ ਦਾ ਨਾਇਕ ਆ? ਜਿਉਣਾ ਮੋੜ ਮਾਲਵੇ ਦਾ ਨਾਇਕ ਆ। ਛਪਾਰ ਦਾ ਮੇਲਾ ਲੱਗਦਾ ਏ, ਕਿਹੜੇ ਮਹੀਨੇ 'ਚ ਲੱਗਦਾ ਏ ਛਪਾਰ ਦਾ ਮੇਲਾ? ਛਪਾਰ ਦਾ ਮੇਲਾ ਭਾਦੋਂ ਦੀ ਚਾਨਣੀ 14 ਨੂੰ ਲੱਗਦਾ ਏ। ਜਗਰਾਵਾਂ ਦੀ ਰੋਸ਼ਨੀ ਵਾਲਾ ਮੇਲਾ ਲੱਗਦਾ ਏ। ਹੁਣ ਇੱਥੇ ਚਾਰ ਜਿਹੜੇ ਡੇਟਾਂ ਦਿੱਤੀਆਂ, ਤਰੀਕਾਂ ਦੇਸੀ ਮਹੀਨਿਆਂ ਦੀਆਂ। ਜਗਰਾਵਾਂ ਦਾ ਰੋਸ਼ਨੀ ਵਾਲਾ ਮੇਲਾ ਪੜ੍ਹਿਆ ਸੀ ਅਸੀਂ ਥਿਊਰੀ ਵਾਲੇ ਪਾਰਟ ਦੇ ਵਿੱਚ, ਕਿੱਥੇ ਲੱਗਦਾ ਇਹ, ਕੀ ਹੁੰਦਾ ਏ। ਜਗਰਾਵਾਂ ਦਾ ਰੋਸ਼ਨੀ ਵਾਲਾ ਮੇਲਾ ਜਿਹੜਾ ਉਹ 14, 15, 16 ਫੱਗਣ ਨੂੰ ਲੱਗਦਾ ਏ। ਹੈਦਰ ਸ਼ੇਖ, ਇਹ ਹੈਦਰ ਸ਼ੇਖ ਦਾ ਮੇਲਾ ਕਿਸ ਸ਼ਹਿਰ ਵਿੱਚ ਭਰਦਾ ਏ? ਤਾਂ ਜਿਹੜਾ ਹੈਦਰ ਸ਼ੇਖ ਦਾ ਮੇਲਾ ਏ ਉਹ ਮਲੇਰਕੋਟਲਾ ਦੇ ਵਿੱਚ ਭਰਦਾ ਏ। ਟੀ.ਆਰ. ਵਿਨੋਦ ਦੀ ਰਚਨਾ ਕਿਹੜੀ ਰਚਨਾ ਹੈ ਟੀ.ਆਰ. ਵਿਨੋਦ ਦੀ? ਸੰਸਕ੍ਰਿਤੀ ਤੇ ਲੋਕ ਸੰਸਕ੍ਰਿਤੀ। ਭਜਨ, ਭੇਂਟ, ਨਾਇਤ, ਹਮਦ ਇਹ ਕਿਸ ਦੇ ਕਿਸਮਾਂ ਨੇ, ਭੇਦ ਨੇ? ਲੋਕ ਗੀਤ ਦੇ। ਧਰੂ ਭਗਤ, ਪ੍ਰਹਿਲਾਦ ਭਗਤ, ਨਲ ਤੇ ਦਮਯੰਤੀ ਕਥਾਵਾਂ ਹਨ। ਇਹ ਕਿਹੜੀਆਂ ਕਥਾਵਾਂ ਨੇ? ਸਾਰੀਆਂ ਮਿਥਕ ਕਥਾਵਾਂ ਨੇ। ਦੁਸਹਿਰੇ ਵਾਲੇ ਦਿਨ ਕਿਸ ਪੰਛੀ ਦਾ ਦਿਸਣਾ ਸ਼ੁਭ ਸੰਕੇਤ ਦਾ ਸੂਚਕ ਮੰਨਿਆ ਜਾਂਦਾ ਏ? ਗਰੁੜ ਦਾ। ਰੂੜ੍ਹ ਹੋ ਚੁੱਕਾ ਮਨੁੱਖੀ ਵਿਵਹਾਰ ਅਖਵਾਉਂਦਾ ਹੈ। ਪਰੰਪਰਾ। ਰੂੜ੍ਹ ਮੀਨਜ਼ ਜਿਹੜਾ ਉਹਦੇ ਵਿੱਚ ਅੰਧ ਵਿਸ਼ਵਾਸਾਂ ਦੇ ਵਿੱਚ ਫਸਿਆ ਹੋਵੇ, ਉਹਨੂੰ ਰੂੜ੍ਹ ਸ਼ਬਦ ਵਰਤਿਆ ਜਾਂਦਾ। ਤਾਂ ਉਹ ਜਿਹੜਾ ਮਨੁੱਖੀ ਵਿਵਹਾਰ ਆ ਉਹ ਪਰੰਪਰਾ ਅਖਵਾਉਂਦਾ ਹੈ, ਪਰੰਪਰਾ ਦੇ ਵਿੱਚ ਬੰਨੇ ਹੁੰਦੇ ਨੇ। ਕਿਹੜਾ ਨੁਕਤਾ ਲੋਕ ਸਾਹਿਤ ਨੂੰ ਸਾਹਿਤ ਨਾਲੋਂ ਨਿਖੇੜਦਾ ਏ? ਕਿਹੜੀ ਗੱਲ ਤੋਂ ਲੋਕ ਸਾਹਿਤ ਤੇ ਸਾਹਿਤ ਦਾ ਫਰਕ ਆ? ਪੇਸ਼ਕਾਰੀ ਪਰੰਪਰਾ। ਕਿਸ ਲੋਕ ਗੀਤ ਦਾ ਸੱਭਿਆਚਾਰਕ ਪ੍ਰਸੰਗ ਤੇ ਸਥਿਤੀ ਨਿਸ਼ਚਿਤ ਹੈ?
ਸੁਹਾਗ ਦਾ। ਕਿਸ ਲੋਕ ਰੂਪ ਦਾ ਸੱਭਿਆਚਾਰਕ ਪ੍ਰਸੰਗ ਨਿਸ਼ਚਿਤ ਆ, ਪਰੰਤੂ ਸਥਿਤੀ ਆ ਜਿਹੜੀ ਉਸ ਦੀ ਅਨਿਸ਼ਚਿਤ ਆ? ਲੋਰੀ। ਸਥਿਤੀ ਅਨਿਸ਼ਚਿਤ ਦਾ ਮਤਲਬ ਇਹ ਕਿਸੇ ਵੀ ਟਾਈਮ ਗਾਈ ਜਾ ਸਕਦੀ ਆ। ਕਿੱਧਰ ਗਈਆਂ ਵੇ ਪੱਪੂ ਤੇਰੀਆਂ ਨਾਨਕੀਆਂ, ਕੀ ਹੈ ਇਹ? ਸਿੱਠਣੀ। ਕੋਠੇ ਤੇ ਕਬੂਤਰ ਬੈਠਾ ਕਰਦਾ ਘੂੰ ਘੂੰ, ਨਾਲੇ ਤੇਰੀ ਰੋਟੀ ਬੱਧੀ ਨਾਲੇ ਬੱਧਾ ਤੂੰ। ਇਸ ਦੀ ਲੋਕ ਕਾਵਿ ਵੰਨਗੀ ਕਿਹੜੀ ਹੈ? ਪੱਤਲ ਕਾਵਿ। ਪੱਤਲ ਬਾਰੇ ਵੀ ਪੜ੍ਹਿਆ ਅਸੀਂ ਜਿਹੜੀ ਥਿਊਰੀ ਪਾਰਟ ਦੇ ਵਿੱਚ। ਪੰਜਾਬ ਦੀ ਕਿਸ ਖੇਡ ਵਿੱਚ ਖਿਡਾਰੀ ਬਲਦ ਤੇ ਘੋੜੀਆਂ ਬਣਦੇ ਹਨ? ਸ਼ੱਕਰ ਭਿੱਜੀ। ਕੁਝ ਹਾਲੀ ਦਾ, ਕੁਝ ਪਾਲੀ ਦਾ, ਕੁਝ ਚਿੜੀ ਜਨੌਰ ਦੀ ਭਾਲੀ ਦਾ ਲੋਕ ਗੀਤ ਕਿਹੜਾ ਵਿਸ਼ਵਾਸ ਉਜਾਗਰ ਮਿਲਦਾ ਇਸ ਵਿੱਚ? ਇਸ ਵਿੱਚ ਵਾਹ ਵਰੋਲੇ ਤੇ ਅਨਾਜ ਤੋਂ ਅਨਾਜ ਨੂੰ ਬਚਾਉਣ ਦਾ ਜਿਹੜਾ ਭਾਵ ਆ ਉਹ ਮਿਲਦਾ ਏ। ਗੰਢ ਫੇਰਨਾ ਦੀ ਰਸਮ ਕੀ ਹੁੰਦੀ ਹੈ? ਗੰਢ ਫੇਰਨਾ ਦੀ ਰਸਮ ਸਾਕ ਸੰਬੰਧੀਆਂ ਨੂੰ ਵਿਆਹ ਦਾ ਸੱਦਾ ਦੇਣਾ। ਲੋਕ ਗੀਤ ਹੁੰਦੇ ਹਨ ਲੋਕ ਕਹਾਣੀਆਂ, ਪਰ ਲੋਕ ਸਾਹਿਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਇਸ ਕਥਨ ਦਾ ਕਰਤਾ ਕੌਣ ਆ? ਕਿਹਨੇ ਕਹੀ ਹੈ ਇਹ ਗੱਲ? ਸੰਤ ਸਿੰਘ ਸੇਖੋਂ ਨੇ। ਦੰਤ ਕਥਾਵਾਂ ਅਨੁਸਾਰ ਮਾਹੀਆ ਦਾ ਪੁਰਾਤਨ ਨਾਇਕ ਤੇ ਨਾਇਕਾ, ਮਾਹੀਆ ਦਾ ਪੁਰਾਤਨ ਨਾਇਕ ਤੇ ਨਾਇਕਾ ਕੌਣ ਆ? ਜਿਹੜਾ ਦੰਤ ਕਥਾਵਾਂ ਨੇ ਉਹਨਾਂ ਦੇ ਅਨੁਸਾਰ ਮੁਹੰਮਦ ਅਲੀ ਤੇ ਬਾਲੋ। ਮੋਟਿਫਾਂ ਦਾ ਕਰਮ ਹੁੰਦਾ ਏ। ਮੋਟਿਫਾਂ ਦਾ ਕਰਮ ਕੀ ਹੁੰਦਾ ਏ? ਮੋਟਿਫਾਂ ਦਾ ਕਰਮ ਕਥਾ ਨੂੰ ਗਤੀ ਦੇਣਾ। ਅੱਗੇ ਸਾਡੇ ਕੋਲ ਕੁਐਸਚਨ ਹੈਗਾ, ਮਰੇ ਹੋਏ ਵਿਅਕਤੀ ਨੂੰ ਜਿੰਦਾ ਕਰਨ ਵਾਲਾ ਜਲ ਕਿਸ ਕਿਸਮ ਦੀ ਕਥਾਨਕ ਰੂੜ੍ਹੀ ਹੈ? ਮੀਨਜ਼ ਕਿਸ ਕਿਸਮ ਦਾ ਅੰਧ ਵਿਸ਼ਵਾਸ ਆ? ਮਰੇ ਹੋਏ ਵਿਅਕਤੀ ਨੂੰ ਜਿੰਦਾ ਕਰਨ ਵਾਲਾ ਜਲ ਘਟਨਾ ਪਰਕ। ਚੁੱਕ ਕੇ ਪੱਲਾ ਦੇਖਦੀ ਮੇਰੇ ਬਾਬੇ ਦਾ ਹਾਣੀ, ਹਾਏ ਵੇ ਰੱਬਾ ਮੇਰੇ ਬਾਬੇ ਦਾ ਹਾਣੀ, ਇਹ ਪੰਕਤੀਆਂ ਕਿਸ ਲਈ ਹਨ? ਬੁੱਢੇ ਪਤੀ ਲਈ। ਕਿਹੜਾ ਲੋਕ ਗੀਤ ਪੇਸ਼ੇਵਰ ਸਿਆਪਾਕਾਰ ਜਾਂ ਨਾਇਣ ਵੱਲੋਂ ਗਾਇਆ ਜਾਂਦਾ ਏ? ਅਲਾਹੁਣੀ।
ਰੋਸ਼ਨੀ ਦਾ ਮੇਲਾ ਕਿਹੜੇ ਨਗਰ ਵਿੱਚ ਭਰਦਾ ਏ? ਰੋਸ਼ਨੀ ਦਾ ਮੇਲਾ ਕਿਹੜੇ ਨਗਰ ਵਿੱਚ ਭਰਦਾ ਏ? ਜਗਰਾਵਾਂ ਵਿੱਚ। ਰੋਸ਼ਨੀ ਦੇ ਮੇਲੇ ਦਾ ਸੰਬੰਧ ਕਿਹਦੇ ਨਾਲ ਆ? ਰੋਸ਼ਨੀ ਦੇ ਮੇਲੇ ਦਾ ਸੰਬੰਧ ਸੂਫੀ ਸੰਤ ਨਾਲ। ਲਾਲਾ ਕੋਠੇ ਦੇ ਉੱਪਰ ਕੋਟ ਵੇ ਕਿਨ ਉਸਾਰਿਆ। ਕੋਠੇ ਦੇ ਉੱਪਰ ਕੋਟ ਵੇ ਰਾਮ ਉਸਾਰਿਆ। ਇਹ ਪੰਕਤੀਆਂ ਕਿਹੜੇ ਕਾਵਿ ਰੂਪ ਨਾਲ ਸੰਬੰਧਿਤ ਨੇ? ਜਨਮ ਗੀਤ ਨਾਲ। ਗੁਰ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ ਦਾ ਸੰਬੰਧ ਕਿਸ ਨਾਲ ਹੈ? ਇਸ ਦਾ ਸੰਬੰਧ ਅਖਾਣ ਨਾਲ ਆ, ਇਹ ਅਖਾਣ ਆ। ਪੁਰਾਤਨ ਗ੍ਰੰਥਾਂ ਵਿੱਚ ਹਲੀਸਨ ਨਾਮ ਨਾਲ ਦੱਸੇ ਗਏ ਨਾਚ ਗੀਤ ਨੂੰ ਪੰਜਾਬ ਦੇ ਕਿਹੜੇ ਲੋਕ ਗੀਤ ਦਾ ਜਨਮਦਾਤਾ ਆਖਦੇ ਨੇ? ਹੁੱਲੇ ਹੁਲਾਰੇ। ਤਾਂ ਇਹ ਸਾਡਾ ਜਿਹੜਾ ਟੌਪਿਕ ਹੈ ਇੱਥੇ ਹੀ ਖਤਮ ਹੁੰਦਾ ਏ। ਅਸੀਂ ਲੋਕ ਧਾਰਾ ਤੇ ਪੰਜਾਬੀ ਲੋਕ ਸਾਹਿਤ ਨਾਲ ਸੰਬੰਧਿਤ 5-6 ਵੀਡੀਓ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਥਿਊਰੀ ਪਾਰਟ ਦੇ ਨਾਲ ਨਾਲ MCQ ਨੇ। ਇਹ ਸਾਰੀਆਂ ਜਿਹੜੀਆਂ ਵੀਡੀਓ ਦੇਖ ਕੇ ਤੁਸੀਂ ਆਪਣਾ ਇਹ ਟੌਪਿਕ ਆ ਕਲੀਅਰ ਕਰ ਸਕਦੇ ਹੋ, ਜਿਹੜਾ ਕਿ ਬਹੁਤ ਇੰਪੋਰਟੈਂਟ ਆ। ਸਾਰੇ ਜਿਹੜੇ ਕੰਪੀਟੀਸ਼ਨ ਟੈਸਟ ਨੇ ਇਹਨਾਂ ਦੇ ਵਿੱਚ ਇਹਦੇ ਵਿੱਚੋਂ ਕੁਐਸਚਨ ਆਉਂਦੇ ਨੇ। ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ, ਬਣੇ ਰਹੋ ਚੈਨਲ ਦੇ ਨਾਲ। Okay, thanks.